ਵਸੰਤ ਮਹੱਲਾ ਤੀਜਾ ਘਰ ਪਹਿਲਾ ਦੋ ਤੁਕੇ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਮਹਾਰੂਤੀ ਮਹ ਸਦ ਬਸੰਤ ਜੇਤ ਹਰਿਆ ਸਭ ਜੀਵ ਜੰਤ ਕਿਆ ਹਉ ਅੱਖਾ ਕਿਰਮ ਜੰਤ ਤੇਰਾ ਕਿਨੈ ਨਾ ਪਾਇਆ ਆਦ ਅੰਤ ਤੈ ਸਾਹਿਬ ਕੀ ਕਰਹਿ ਸੇਵ ਪਰਮ ਸੁਖ ਪਾਵਹਿ ਆਤਮ ਦੇਵ ਰਹਾਉ ਕਰਮ ਹੋਵੇ ਤਾਂ ਸੇਵਾ ਕਰੇ ਗੁਰ ਪ੍ਰਸਾਦੀ ਜੀਵਤ ਮਰੇ ਆਨ ਦਿਨ ਸਾਚ ਨਾਮ ਉਚਰੈ ਏਨ ਵਿਦ ਪ੍ਰਾਣੀ ਦੁਤਰ ਤਰੈ ਵੇਖ ਅੰਮ੍ਰਿਤ ਕਰਤਾਰ ਉਪਾਏ ਸੰਸਾਰ ਬਿਰਖ ਕਾਉ ਦੋਏ ਫਲ ਲਾਏ ਆਪੇ ਕਰਤਾ ਕਰੇ ਖਿਰਾਏ ਜੋ ਤਿਸ ਭਾਵੇਂ ਤਿਸੈ ਖਵਾਏ ਨਾਨਕ ਜੇ ਸੋ ਨਦਰ ਕਰੇ ਅੰਮ੍ਰਿਤ ਨਾਮ ਆਪੇ ਦੇ ਵਿਖਿਆ ਕੀ ਬਾਸ ਨਾ ਮਨਹਿ ਕਰੇ ਆਪਣਾ ਭਾਣਾ ਆਪ ਕਰੇ ਬਸੰਤ ਮੁਹੱਲਾਤੀ ਜਾ ਰਾਤੇ ਸਾਚ ਹਰ ਨਾਮ ਨਿਹਾਲਾ ਦਇਆ ਕਰੋ ਪ੍ਰਭ ਦੀਨ ਦਇਆਲਾ ਤੇ ਸਬੇਨਾ ਆਵਰ ਨਹੀਂ ਮੈਂ ਕੋਏ ਜਿਉਂ ਭਾਵੈ ਤਿਉਂ ਰਾਖੈ ਸੋਏ ਗੁਰ ਗੋਪਾਲ ਮੇਰੇ ਮਨ ਭਾਏ ਰਹਿ ਨਾ ਸਕਾਉ ਦਰਸ਼ਨ ਦੇਖੇ ਬਿਨਾ ਸਹਿਜ ਮਿਲਾਉ ਗੁਰ ਮੇਲ ਮਿਲਾਏ ਰਹਾਉ ਇਹੋ ਮਨ ਲੋਭੀ ਲੋਭ ਲੁਭਾਨਾ RAM ਵਿਸਾਰ ਬਹੁਰ ਪਛੁਤਾਨਾ ਮਿਸ਼ਰਤ ਮਿਲਾਏ ਗੁਰ ਸੇਵ ਰਾਂਗੇ ਹਰ ਨਾਮ ਦੀਓ ਮਸ ਤਕ ਵਡ ਭਾਗੇ ਪਾਉਣ ਪਾਣੀ ਕੀ ਇਹ ਦੇਹ ਸਰੀਰਾ ਹਾਉ ਮੈਂ ਰੋਗ ਕਠਨ ਤਨ ਪੀਰਾ ਗੋਰਾ ਮੁਖ RAM ਨਾਮ دارੂ ਗੁਣ ਗਾਇਆ ਕਾਰ ਕਿਰਪਾ ਗੁਰ ਰੋਗ ਗਵਾਇਆ ਚਾਰ ਨਦੀਆਂ ਅਗਨੀ ਤਨ ਚਾਰੇ ਦ੍ਰਿਸ਼ਨਾ ਜਲਤ ਜਲੇ ਅਹੰਕਾਰੇ ਗੁਰ ਰਾਖੇ ਵਡ ਭਾਗੀ ਤਾਰੇ ਜਨ ਨਾਨਕ ਓਰ ਹਰ ਅੰਮ੍ਰਿਤ ਧਾਰੇ ਬਸੰਤ ਮਹੱਲਾ ਕੀ ਜਾ ਹਰ ਸੇਵੇ ਸੋ ਹਰ ਕਾ ਲੋਗ ਸਾਚ ਸਹਿਜ ਕਦੇ ਨਾ ਹੋਵੈ ਸੋਗ ਮਾਨ ਮੁਖ ਮੋਏ ਨਾਹੀ ਹਰ ਮਨ ਨਮਾਹੇ ਮਰ ਮਰ ਜਮਹਿ ਭੀ ਮਰ ਜਾਹੇ ਸੇ ਜਨ ਜੀਵੇ ਜਿਨ ਹਰ ਮਨ ਨਮਾਹੇ ਸਾਚ ਸੰਭਾਲਹਿ ਸਾਚ ਸਮਾਹੇ ਰਹਾਉ ਹਰ ਨਾਮ ਸੇਵਹਿ ਤੇ ਹਰ ਤੇ ਦੂਰ ਜਿਸੰਤਰ ਭਾਵੈ ਸਿਰ ਪਾਵੈ ਧੂਰ ਹਰ ਆਪੇ ਜਨ ਦੀਏ ਲਾਏ ਤਿਨ ਸਦਾ ਸੁਖ ਹੈ ਤੇਲ ਨਾ ਤਮਾਏ ਨਜ਼ਰ ਕਰੇ ਚੂਕੇ ਅਭਿਮਾਨ ਸਾਚੀ ਦਰਗਹਿ ਪਾਵੇ ਮਾਨ ਹਰ ਜੀਉ ਵੇਖੈ ਸਾਧ ਹਜੂਰ ਗੁਰ ਕੈ ਸਬਦ ਰਹਿ ਆਵ ਭਰਪੂਰ ਜੀਅ ਜੰਤ ਕੀ ਕਰੇ ਪ੍ਰਤਪਾਲ ਗੁਰ ਪ੍ਰਸਾਦੀ ਸਾਧ ਸੰਹਾਲ ਉਦਾਰ ਸਾਚੈ ਪਾਤ ਸਿਉ ਘਰ ਜਾਏ ਨਾਨਕ ਨਾਮ ਵਡਾਈ ਪਾਏ ਬਸੰਤ ਮਹੱਲਾ ਤੀਜਾ ਅੰਤਰ ਪੂਜਾ ਮਾਨਤੇ ਹੋਏ ਏਕੋ ਵੇਖੈ ਔਰ ਨਾ ਕੋਏ ਦੁਜਾ ਲੋਕੀ ਬਹੁਤ ਦੁਖ ਪਾਇਆ ਸਤਿਗੁਰ ਮੈਨੋ ਏਕ ਦਿਖਾਇਆ ਮੇਰਾ ਪ੍ਰਭ ਮੌਲਿਆ ਸਦ ਬਸੰਤ ਇਹੋ ਮਨ ਮੌਲਿਆ ਗਾਏ ਗੁਣ ਗੋਬਿੰਦ ਰਹਾਉ ਗੁਰ ਪੂਛਹੁ ਤੁਮ ਕਰਹੁ ਵਿਚਾਰ ਤਾ ਪ੍ਰਭ ਸਾਚੇ ਲੱਗੈ ਪਿਆਰ ਆਪ ਛੋਡ ਹੋਏ ਦਾਸ ਤਪਾਏ ਤਾਉ ਜਗ ਜੀਵਨ ਵਸੈ ਮਨ ਆਏ ਭਗਤ ਕਰੇ ਸਾਧ ਵੇਖੈ ਹਜੂਰ ਮੇਰਾ ਪ੍ਰਭ ਸਾਧ ਰਹਿਆ ਭਾਰ ਪੂਰ ਇਸ ਭਗਤੀ ਕਾ ਕੋਈ ਜਾਣੈ ਭਿਓ ਸਭ ਮੇਰਾ ਪ੍ਰਭ ਆਤਮ ਦੇਉ ਆਪੇ ਸਤਗੁਰ ਮੇਲ ਮਿਲਾਏ ਜਗ ਜੀਵਨ ਸਿਉ ਆਪ ਚਿਤ ਲਾਏ ਮਾਨ ਤਨ ਹਰਿਆ ਸਹਿਜ ਸੁਭਾਏ ਨਾਨਕ ਨਾਮ ਰਹਿ ਲਿਵ ਲਾਏ ਬਸੰਤ ਮਹੱਲਾ ਤੀਜਾ ਭਗਤ ਵਚਲ ਹਾਰ ਵਸੈ ਮਨ ਆਏ ਗੁਰ ਕਿਰਪਾ ਤੇ ਸਹਜ ਸੁਭਾਏ ਭਗਤ ਕਰੇ ਵਿਚਹੁ ਆਪ ਖੋਏ ਤਦ ਹੀ ਸਾਚ ਮਿਲਾਵਾ ਹੋਏ ਭਗਤ ਸੁਹ ਹੈ ਸਦਾ ਹਾਰ ਪ੍ਰਾਪਤ ਦੁਆਰ ਗੁਰ ਕਹਿਤ ਸਾਚੈ ਪ੍ਰੇਮ ਪਿਆਰ ਰਹਾਉ ਵਾਗਤ ਕਰੇ ਸੋ ਜਨ ਨਿਰਮਲ ਹੋਏ ਗੁਰਬਦੀ ਵਿਚ ਹਉ ਹਾਂ ਮੈਂ ਖੋਏ ਹਰ ਜਿਓ ਆਪ ਵਸੈ ਮਨ ਆਏ ਸਦਾ ਸ਼ਾਂਤ ਸੁਖ ਸਹਿਜ ਸੁਮਾਏ ਸਾਚਰਤੇ ਤੈਨ ਸਾਧ ਬਸੰਤ ਮਾਨ ਤਨ ਹਰਿਆ ਰਾਵ ਗੁਣ ਗੋਵਿੰਦ ਬੇਨ ਨਾਵੇ ਸੁਖਾ ਸੰਸਾਰ ਅਗਨ ਤ੍ਰਿਸ਼ਨਾ ਜਲੈ ਵਾਰੋ ਵਾਰ ਸੋਈ ਕਰੇ ਜੇ ਹਰ ਜੀਉ ਭਾਵੈ ਸਦਾ ਸੁਖ ਸਰੀਰ ਭਾਣੈ ਚਿਤ ਲਾਵੇ ਆਪਣਾ ਪ੍ਰਭ ਸੇਵੇ ਸਹਿਜ ਸੁਭਾਏ ਨਾਨਕ ਨਾਮ ਵਸੈ ਮਨ ਆਏ ਬਸੰਤ ਮਹੱਲਾ ਤੀਜਾ ਮਾਇਆ 모ਹ ਸਬਦ ਜਲਾਏ ਮਨ ਤਨ ਹਰਿਆ ਸਤ ਗੁਰੁ ਭਾਏ ਸਫਲਿਓ ਬਿਰਖ ਹਰ ਕੈ ਦੁਆਰ ਸਾਚੀ ਬਾਣੀ ਨਾਮ ਪਿਆਰ ਏ ਮਨ ਹਰਿਆ ਸਹਿਜ ਸੁਭਾਏ ਸੱਚ ਫਲ ਲਾਗੇ ਸਤ ਗੁਰੁ ਭਾਏ ਰਹਾਉ ਆਪੇ ਨੇੜਾ ਆਪੇ ਦੂਰ ਗੁਰ ਕੈ ਸਬਦ ਵੇਖੈ ਸਾਧ ਹਜੂਰ ਸ਼ਾਵ ਕਣੀ ਫੂਲੀ ਬਨਰਾਏ ਗੁਰਮੁਖਿ ਬਿਗਸੈ ਸਹਜ ਸੁਭਾਏ ਆਨ ਦੇਨ ਕੀਰਤਨ ਕਰਹਿ ਦਿਨ ਰਾਤ ਸਤਿਗੁਰ ਗਵਾਈ ਵਿਚਹੁ ਝੂਠ ਭਰਾਤ ਕਰਪਾੰਚ ਵੇਖ ਰਹਿ ਆ ਵਿਸਮਾਦ ਗੁਰਮੁਖ ਪਾਈਐ ਨਾਮ ਪ੍ਰਸਾਦ ਆਪੇ ਕਰਤਾ ਸਭ ਰਸ ਭੋਗ ਜੋ ਕਿਛ ਕਰੇ ਸੋਈ પાર ਹੋਗ ਵੱਡਾ ਦਾਤਾ ਤੇਲ ਨਾ ਤੁਮਾਏ ਨਾਨਕ ਮਿਲੀਐ ਸਬਦ ਕਮਾਏ ਬਸੰਤ ਮਹੱਲਾ ਤੀਜਾ ਪੂਰਾ ਭਾਗ ਸੱਚਕਾਰ ਕਮਾਵੇ ਏਕੋ ਚੇਤੇ ਫਿਰ ਜੋਨ ਨ ਆਵੇ ਸਫਲ ਜਨਮ ਇਸ ਜਗ ਮੈਂ ਆਇਆ ਸਾਚ ਨਾਮ ਸਹਿਜ ਸਮਾਇਆ ਗੁਰਮੁਖ ਕਾਰ ਕਰਹੁ ਲਿਵ ਲਾਏ ਹਰ ਨਾਮ ਸੇਵਹੁ ਵਿਚਹੁ ਆਪ ਗਵਾਏ ਰਹਾਉ ਇਸ ਜਨਕੀ ਹੈ ਸਾਚੀ ਬਾਣੀ ਗੁਰ ਕੈ ਸਬਦ ਜਗ ਮਾਹੇ ਸਮਾਣੀ ਚਾਹੋ ਜੋਗ ਕਸਰੀ ਸਾਚੀ ਸੋਏ ਨਾਮ ਰੱਤਾ ਜਾਨ ਪ੍ਰਗਟ ਹੋਏ ਇਕ ਸਾਚੈ ਸਬਦ ਰਹਿ ਲਿਵ ਲਾਏ ਸੇ ਜਨ ਸਾਚੇ ਸਾਚੈ ਭਾਏ ਸਾਚ ਧਿਆਇਨ ਦੇਖ ਹਜੂਰ ਸੰਤ ਜਨਾ ਕੀ ਪਾਗ ਪੰਕਜ ਧੂਰੈ ਏਕੋ ਕਰਤਾ ਅਵਰ ਨਾ ਕੋਇ ਗੁਰ ਸਬਦੀ ਮੇਲਾਵਾ ਹੋਇ ਜਿਨ ਸਚ ਸੇਵਿਆ ਤਿਨ ਰਸ ਪਾਇਆ ਨਾਨਕ ਸਹਜੇ ਨਾਮ ਸਮਾਇਆ ਬਸੰਤ ਮਹੱਲਾ ਤੀਜਾ ਭਗਤ ਕਰਹਿ ਜਾਨ ਦੇਖ ਹਜੂਰ ਸੰਤ ਜਨਾ ਕੀ ਪਾਗ ਪੰਕਜ ਤੂਰ ਹਾਰੇ ਸੇਤੀ ਸਾਧ ਰਹਿ ਹੈ ਦਿਵ ਲਾਏ ਪੂਰੇ ਸਤ ਗੁਰ ਦੀਆ 부ਝਾਏ ਦਾਸਾਂ ਕਾ ਦਾਸ ਵਿਰਲਾ ਕੋਈ ਹੋਏ ਊਤਮ ਪਦਵੀ ਪਾਵੇ ਸੋਏ ਰਹਾਉ ਇਕੋ ਸੇਵਹੁ ਅਵਰ ਨਾ ਕੋਈ ਜੇਤ ਸੇਵਿਐ ਸਦਾ ਸੁਖ ਹੋਏ ਨਾ ਉਹ ਮਰੈ ਨਾ ਆਵੇ ਜਾਏ ਤਿਸ ਬਿਨ ਅਵਰ ਸੇਵੀ ਕਿਉ ਮਾਇ ਤੇ ਜਨ ਸਾਚੇ ਜਿਨਨੀ ਸਾਚਿ ਪਛਾਣਿਆ ਆਪ ਮਾਰ ਸਹਜੇ ਨਾਮ ਸਮਾਨਿਆ ਗੁਰਮੁਖ ਨਾਮ ਪਰਾਪਤ ਹੋਏ ਮਾਨ ਨਿਰਮਲ ਨਿਰਮਲ ਸਚ ਸੋਏ ਜਿਨ ਗਿਆਨ ਕੀਆ ਤਿਸ ਹਰ ਤੂ ਜਾਣ ਸਾਚ ਸਬਦ ਪ੍ਰਭ ਏਕ ਸਿਨਿਆਣ ਹਰ ਰਸ ਚਾਖੈ ਤਾਂ ਸੋਧ ਹੋਏ ਨਾਨਕ ਨਾਮ ਰਤੇ ਸੱਚ ਸੋਏ ਬਸੰਤ ਮਹੱਲਾ ਤੀਜਾ ਨਾਮ ਰਤੇ ਕੁੱਲਾਂ ਕਾ ਕਰਹਿ ਉਧਾਰ ਸਾਚੀ ਬਾਣੀ ਨਾਮ ਪਿਆਰ ਮਨ ਮੁਖ ਭੂਲੇ ਕਾਹੇ ਆਏ ਨਾਮੋਂ ਭੂਲੇ ਜਨਮ ਗਵਾਏ ਜੀਵਤ ਮਰੈ ਮਾਰ ਮਰਨ ਸਵਾਰੈ ਗੁਰ ਕੈ ਸਬਦ ਸਾਚ ਉਰ ਧਾਰੈ ਰਹਾ ਗੋਰਾ ਮੁਖ ਸਾਚ ਭੋਜਨ ਪਵਿੱਤ ਸਰੀਰਾ ਮਾਨ ਨਿਰਮਲ ਸਤਿ ਗੁਣੀ ਗਹੀਰਾ ਜੰਮੈ ਮਰੈ ਨਾ ਆਵੈ ਜਾਏ ਗੁਰ ਪ੍ਰਸਾਦੀ ਸਾਚ ਸੁਮਾਏ ਸਾਚਾ ਸੇਵਹੁ ਸਾਚ ਪਛਾਣੈ ਗੁਰ ਕੈ ਸਬਦ ਹਾਰਦਾਰ ਨੀਸਾਣੈ ਦਰ ਸਾਚੈ ਸੱਚ ਸੋਭਾ ਹੋਏ ਨਿਜ ਘਰ ਵਾਸਾ ਪਾਵੇ ਸੋਏ ਆਪ ਅਪੋਲ ਸੱਚਾ ਸਾਚ ਸੋਏ ਹੋਰ ਸਭ ਭੂਲਹਿ ਦੂਜੈ ਪਾਤ ਖੋਏ ਸਾਚਾ ਸੇਵਹੁ ਸਾਚੀ ਬਾਣੀ ਨਾਨਕ ਨਾਮੇ ਸਾਚ ਸਮਾਣੀ ਬਸੰਤ ਮਹੱਲਾ ਤੀਜਾ ਬੇਨ ਕਰਮਾ ਸਭ ਭਰਮ ਪੁਲਾਈ ਮਾਇਆ 모ਹੇ ਬਹੁਤ ਦੁਖ ਪਾਈ ਮਾਨ ਮੁਖ ਅੰਦੇ ਠਾਉਰ ਨਾ ਪਾਈ ਵਿਸ਼ਟਾ ਕਾ ਕੀੜਾ ਵਿਸ਼ਟਾ ਮਾਹੇ ਸਮਾਈ ਉਕਮ ਮੰਨੇ ਸੋ ਜਾਨ ਪਰਵਾਣ ਗੁਰ ਕੈ ਸਬਦ ਨਾਮ ਨੀਸਾਨ ਰਹਾਉ ਸਾਚਰਤੇ ਜਿਨਾ ਧੋਰ ਲੇਖ ਪਾਇ ਹਰਖਾ ਨਾਮ ਸਦਾ ਮਨ ਪਾਇ ਸਤ ਗੁਰ ਕੀ ਬਾਣੀ ਸਦਾ ਸੁਖ ਹੋਏ ਜੋਤੀ ਜੋਤ ਮਿਲਾਏ ਸੋਏ ਇਕ ਨਾਮ ਧਾਰੇ ਸੰਸਾਰ ਗੁਰ ਪ੍ਰਸਾਦੀ ਨਾਮ ਪਿਆਰ ਬਿਨ ਨਾਮੈ ਮੁਕਤ ਕਿਨੈ ਨਾ ਪਾਈ ਪੂਰੇ ਗੁਰ ਤੇ ਨਾਮ ਕਲੈ ਪਾਈ ਸੋ 부ਜਾ ਜਿਸ ਆਪ 부ਝਾਏ ਸਤਗੁਰ ਸੇਵਾ ਨਾਮ ਦ੍ਰਿੜਾਏ ਜਿਨ ਇੱਕ ਜਾਤਾ ਸੇ ਜਾਨ ਪਰਵਾਣ ਨਾਨਕ ਨਾਮ ਰਤੇ ਦਰਨੀਸਾਨ ਬਸੰਤ ਮਹੱਲਾ ਤੀਜਾ ਕ੍ਰਿਪਾ ਕਰੇ ਸਤਗੁਰੂ ਮਿਲਾਏ ਆਪੇ ਆਪ ਵਸੈ ਮਨ ਆਏ ਨਿਹਚਲ ਮਤ ਸਦਾ ਮਨ ਧੀਰ ਹਰ ਗੁਣ ਗਾਵੇ ਗੁਣੀ ਗਹੀਰ ਨਮੋ ਭੂਲੇ ਮਰਹਿ ਬਿਖ ਖਾਏ ਬ੍ਰਿਥਾ ਜਨਮ ਫਿਰ ਆਵਹਿ ਜਾਏ ਰਹਾਉ ਬਾਹੋ ਪੀ ਇਕ ਕਰਹਿ ਮਨ ਸਾਤ ਨਾ ਹੋਏ ਬਾਹੋ ਅਭਿਮਾਨ ਆਪਣੀ ਪਤ ਖੋਏ ਸੇਵਣ ਭਾਗੀ ਜਿਨ ਸਬਦ ਪਛਾਣਿਆ ਬਾਹਰ ਜਾਂਦਾ ਘਰ ਮਹਿ ਆਣਿਆ ਘਰ ਮਹਿ ਵਸਤ ਅਗਮ ਅਪਾਰਾ ਗੁਰਮਤਿ ਖੋਜੈ ਸਬਦ ਵਿਚਾਰਾ ਨමਨාව නෙදපਾਈ ਕරහිமாهਸதாරංගරਤ साਚਸමාهੇ ආපකරੇ ਕਿச்சுකරण ਨਜए අපේ පਾවැਲयਮਲਾए ਤසਤੇ ਨੜ ਨਾහිකෝਦூර ਨਾਨਕਨම රहயாपाර கூூරवසන්ਤ මਹਲலாਤੀਜார். ਗੁਰ ਸਬਦੀ ਹਰ ਚੇਤ ਸੁਭਾਏ RAM ਨਾਮ ਰਸ ਰਹਿ ਅਗਾਏ ਕੋਟ ਕੋਟ ਅੰਤਰ ਕੇ ਪਾਪ ਜਲ ਜਾਹੇ ਜੀਵਤ ਮਰਹਿ ਹਰ ਨਾਮ ਸਮਾਹੇ ਹਰ ਕੀ ਦਾਤ ਹਰ ਜੀਉ ਜਾਣੈ ਗੁਰ ਕੈ ਸਬਦ 에ਹੋ ਮਨ ਮੌਲਿਆ ਹਰ ਗੁਣ ਦਾਤਾ ਨਾਮ ਵਖਾਣੈ ਰਹਾਉ ਭਗਵਾਨ ਇਸ ਭ੍ਰਮ ਮੁਕਤ ਨਾ ਹੋਏ ਬਹੁ ਸੰਜਮ ਸਾਤ ਨਾ ਪਾਵੇ ਕੋਏ ਗੁਰਮਤਿ ਨਾਮ ਪ੍ਰਾਪਤ ਹੋਏ ਵਡਭਾਗੀ ਹਰ ਪਾਵੇ ਸੋਏ ਕਾਲ ਮਹਿ ਰਾਮ ਨਾਮ ਵਡਿਆਈ ਗੁਰ ਪੂਰੇ ਤੇ ਪਾਇਆ ਜਾਈ ਨਾਮ ਰਤੇ ਸਦਾ ਸੁਖ ਪਾਈ ਬਿਨ ਨਾਮੈ ਹਉ ਮੈ ਜਲ ਜਾਈ ਵਡ ਭਾਗੀ ਹਰ ਨਾਮ ਵਿਚਾਰਾ ਛੂਟੈ ਰਾਮ ਨਾਮ ਦੁਖ ਸਾਰਾ ਹਿਰਦੈ ਵਸਿਆ ਸੋ ਬਾਹਰ ਪਾਸਾਰਾ ਨਾਨਕ ਜਾਣੈ ਸਭ ਉਪਾਵਣ ਹਾਰਾ ਬਸੰਤ ਮਹੱਲਾ ਤੀਜਾ ਇੱਕ ਤੁਕੇ ਤੇਰਾ ਕੀਆ ਕਰਮ ਜੰਤ ਦੇਹਤਾ ਜਾਪੀ ਆਦਮੰਤ ਗੁਣ ਆਖ ਵਿਚਾਰੀ ਮੇਰੀ ਮਾਏ ਹਰ ਜਪ ਹਰ ਕੈ ਲਗਾ ਉਪਾਏ ਰਹਾਉ ਗੁਰ ਪ੍ਰਸਾਦ ਲਾਗੇ ਨਾਮ ਸੁਆਦ ਕਾਹੇ ਜਨਮ ਗਵਾਵਹੁ ਵੈਰਵਾਦ ਗੁਰ ਕਿਰਪਾ ਕੀਨੀ ਚੂਕਾ ਅਬਿਮਾਨ ਸਹਿਜ ਭਾਏ ਪਾਇਆ ਹਰ ਨਾਮ ਊਤਮ ਊਚਾ ਸਬਦ ਕਾਮ ਨਾਨਕ ਵਖਾਣੈ ਸਾਚ ਨਾਮ ਬਸੰਤ ਮਹੱਲਾ 3 मौली चढ़या बसंत एहो मान मन मौल्या सतगुरु संग। तुम हो मुगद मना ता सुख हो मेरे मन एत मन मौल्य पया अमृत फल पाया नाम गोविंद ਏਕੋ ਏਕ ਸਭ ਆਖ ਵਖਾਣੈ ਹੁਕਮ ਬੂਜੈ ਤਾਂ ਏਕੋ ਜਾਣੈ ਕਹਿਤ ਨਾਨਕ ਹਾਉ ਮੈਂ ਕਹਿ ਨਾ ਕੋਏ ਆਖਣ ਵੇਖਣ ਸਭ ਸਾਹਿਬ ਤੇ ਹੋਏ ਬਸੰਤ ਮਹੱਲਾ ਤੀਜਾ ਸਭ ਜੋਗ ਤੇਰੇ ਕੀਤੇ ਹੋਏ ਸਤਿਗੁਰ ਭੇਟੇ ਮਤ ਬੋਧ ਹੋਏ ਹਾਰ ਜਿਓ ਆਪੇ ਲੈ ਹੋ ਮਿਲਾਏ ਗੁਰ ਕਾ ਸਬਦ ਸਚ ਨਾਮ ਸਮਾਏ ਰਹਾਉ ਮਾਨਵ ਸੰਤ ਹਰੇ ਸਭ ਲੋਏ ਫਲਹਿ ਫੁਲਿਯਹੇ RAM ਨਾਮ ਸੁਖ ਹੋਏ ਸਦਾ ਬਸੰਤ ਗੁਰ ਸਬਦ ਵਿਚਾਰੇ ਰਾਮ ਨਾਮ ਰੱਖੇ ਉਰਤਾਰੇ ਮਾਨਵ ਬਸੰਤ ਤਾਨ ਮਨ ਹਰਿਆ ਹੋਏ ਨਾਨਕ ਇਹੋ ਤਨ ਬਿਰਖ ਰਾਮ ਨਾਮ ਫਲ ਪਾਏ ਸੋਏ ਬਸੰਤ ਮਹੱਲਾ ਤੀਜਾ ਤੈਨ ਬਸੰਤ ਜੋ ਹਾਰ ਗੁਣ ਗਾਏ ਪੂਰੇ ਭਾਗ ਹਰ ਭਗਤ ਕਰਾਏ ਏ ਸਮਾਨ ਕਾ ਬਸੰਤ ਕੀ ਲੱਗੇ ਨਾ ਸੋਏ ਇਹੋ ਮਨ ਜਲਿਆ ਦੂਜੈ ਦੁਏ ਰਹਾਉ ਇਹੋ ਮਨ ਧੰਦੇ ਬਾਂਦਾ ਕਰਮ ਕਮਾਏ ਮਾਇਆ ਮੂੰਠਾ ਸਦਾ ਬਿਲ ਲਾਏ ਇਹੋ ਮਾਨ ਛੂਟੈ ਜਾਂ ਸਤਿਗੁਰੂ ਭੇਟੈ ਜਮਕਾਲ ਕੀ ਫਿਰ ਆਵੈ ਨਾ ਫੇਟੈ ਇਹੋ ਮਾਨ ਛੂਟਾ ਗੁਰ ਲੀਆ ਛੜਾਏ ਨਾਨਕ ਮਾਇਆ ਮੋਹ ਸਬਦ ਜਲਾਏ ਬਸੰਤ ਮਹੱਲਾ ਤੀਜਾ ਵਸੰਤ ਚੜਿਆ ਫੂਲੀ ਬਨਰਾਏ ਇਹ ਜੀ ਜੰਤ ਫੂਲਹਿ ਹਾਰ ਚਿਤ ਲਾਏ ਏਨ ਬੇਦ ਇਹੋ ਮਨ ਹਰਿਆ ਹੋਏ ਹਰ ਹਰ ਨਾਮ ਜਪੈ ਦਿਨ ਰਾਤੀ ਗੁਰਮੁਖ ਹਉਮੈ ਕੱਢੈ ਧੋਏ ਰਹਾਉ ਸਤਿਗੁਰ ਬਾਣੀ ਸ਼ਬਦ ਸੁਨਾਏ ਏਹੋ ਜਾਗ ਹਰਿਆ ਸਤਿਗੁਰ ਭਾਏ ਫਾਲੂ ਫੂਲ ਲਾਗੇ ਜਾਂ ਆਪੇ ਲਾਏ ਮੂਲ ਲੱਗੇ ਤਾਂ ਸਤਗੁਰ ਪਾਏ ਆਪ ਬਸੰਤ ਜਗਤ ਸਭ ਵਾੜੀ ਨਾਨਕ ਪੂਰੈ ਭਾਗ ਭਗਤ ਨਿਰਾਲੀ